ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਪਾਂ ਬਣਾਵਾਂਗੇ ਜੀ ਅੱਜ ਇਮਲੀ ਦੀ ਖੱਟੀ ਮਿੱਠੀ ਚਟਣੀ। ਇਹ ਚਟਣੀ ਇੱਕ ਅਲੱਗ ਜਿਹੇ ਤਰੀਕੇ ਦੇ ਨਾਲ ਮੈਂ ਤੁਹਾਨੂੰ ਬਣਾਉਣੀ ਦੱਸਾਂਗੀ ਤੇ ਇਸ ਚਟਣੀ ਨੂੰ ਤੁਸੀਂ ਛੇ ਮਹੀਨੇ ਤੱਕ ਸਟੋਰ ਕਰਕੇ ਵੀ ਰੱਖ ਸਕਦੇ ਹੋ ਤੇ ਬਹੁਤ ਹੀ ਸੌਖਾ ਤਰੀਕਾ ਹੈ ਜੀ ਇਹਨੂੰ ਬਣਾਉਣ ਦਾ। ਇੱਥੇ ਆਪਾਂ ਨੇ ਸੌ ਗ੍ਰਾਮ ਇਮਲੀ ਲਈ ਆ, ਸੌ ਗ੍ਰਾਮ ਆਪਾਂ ਇਮਲੀ ਲਈ ਹੈ ਜੀ। ਤੇ ਇੱਧਰ ਆਪਾਂ ਰੱਖ ਲਈ ਹੈ ਕੜਾਹੀ ਗੈਸ ਦੇ ਉੱਤੇ, ਇਹਦੇ ਵਿੱਚ ਪਾਵਾਂਗੇ ਆਪਾਂ ਇਮਲੀ ਤੇ ਇਹਦੇ ਵਿੱਚ ਆਪਾਂ ਇੱਕ ਗਲਾਸ ਪਾ ਦੇਵਾਂਗੇ ਜੀ ਪਾਣੀ ਦਾ। ਤੇ ਇੱਥੇ ਸੇਕ ਜਿਹੜਾ ਆ ਆਪਾਂ ਹਾਈ ਟੂ ਮੀਡੀਅਮ ਕਰ ਲਿਆ ਏ। ਹਾਈ ਟੂ ਮੀਡੀਅਮ ਸੇਕ ਦੇ ਉੱਤੇ ਇਹਨੂੰ ਆਪਾਂ ਦਸ ਕੁ ਮਿੰਟ ਪਕਾਵਾਂਗੇ ਤੇ ਇਹਨੂੰ ਕੋਈ ਆਪਾਂ ਨੂੰ ਭਿਉਂ ਕੇ ਰੱਖਣ ਦੀ ਜ਼ਰੂਰਤ ਨਹੀਂ ਹੈਗੀ, ਬਿਲਕੁਲ ਸੌਖਾ ਤਰੀਕਾ ਹੈ ਜੀ। ਅਲੱਗ ਜਿਹੇ ਤਰੀਕੇ ਦੇ ਨਾਲ ਮੈਂ ਤੁਹਾਨੂੰ ਇਹ ਇਮਲੀ ਦੀ ਚਟਣੀ ਜਿਹੜੀ ਹੈ ਬਣਾਉਣੀ ਦੱਸਾਂਗੀ। ਤੇ ਆਪਾਂ ਦਸ ਕੁ ਮਿੰਟ ਇਹਨੂੰ ਇੱਦਾਂ ਹੀ ਉਬਲਣ ਦੇ ਲਈ ਰੱਖ ਦੇਵਾਂਗੇ, ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਇੱਥੇ ਦੇਖੋ ਜੀ ਦਸ ਕੁ ਮਿੰਟ ਹੋ ਗਏ ਆ, ਇਮਲੀ ਕੁਛ ਇਸ ਤਰੀਕੇ ਦੀ ਹੋ ਗਈ ਆ ਤੇ ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ ਤੇ ਇਹਨੂੰ ਆਪਾਂ ਥੋੜਾ ਜਿਹਾ ਠੰਡਾ ਕਰਾਂਗੇ। ਦੇਖੋ ਜੀ ਆਪਾਂ ਇਹਨੂੰ ਠੰਡਾ ਕਰ ਲਿਆ ਏ ਤੇ ਹੁਣ ਆਪਾਂ ਹੱਥ ਜਿਹੜੇ ਆਪਣੇ ਚੰਗੀ ਤਰ੍ਹਾਂ ਦੇ ਨਾਲ ਵਾਸ਼ ਕਰ ਲਏ ਆ ਤੇ ਇਹਨੂੰ ਆਪਾਂ ਹੱਥਾਂ ਦੇ ਨਾਲ ਇਦਾਂ ਮਸਲ ਕੇ ਨਾ ਇਹਦੇ ਵਿੱਚੋਂ ਜਿਹੜੀਆਂ ਗਿਟਕਾਂ ਨੇ ਉਹ ਅਲੱਗ ਕਰ ਲਵਾਂਗੇ। ਪਹਿਲਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਲਾਂਗੇ। ਦੇਖੋ ਇਸ ਤਰ੍ਹਾਂ ਨਾ ਕੋਈ ਇਹਨੂੰ ਭਿਉਂ ਕੇ ਰੱਖਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ, ਬਸ ਦਸ ਕੁ ਮਿੰਟ ਇਹਨੂੰ ਇਦਾਂ ਉਬਾਲ ਕੇ ਨਾ ਇਦਾਂ ਹੀ ਸੌਫਟ ਹੋ ਜਾਂਦੀ ਹੈ। ਬਹੁਤ ਹੀ ਸੌਖਾ ਤਰੀਕਾ ਹੈ ਜੀ ਇਹ ਤੇ ਤੁਸੀਂ ਜ਼ਰੂਰ ਇੱਕ ਵਾਰ ਟਰਾਈ ਕਰਨਾ। ਇਦਾਂ ਇਦਾਂ ਆਪਾਂ ਨੇ ਸਾਰੀਆਂ ਗਿਟਕਾਂ ਜਿਹੜੀਆਂ ਕੱਢ ਲੈਣੀਆਂ ਨੇ। ਇਹਦੇ ਵਿੱਚੋਂ ਆਪਾਂ ਨੇ ਗਿਟਕਾਂ ਸਾਰੀਆਂ ਅਲੱਗ ਕਰ ਲਈਆਂ ਨੇ ਤੇ ਹੁਣ ਆਪਾਂ ਇਹਨੂੰ ਛਾਣ ਲਾਂਗੇ। ਇਦਾਂ ਆਪਾਂ ਥੋੜਾ ਥੋੜਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਛਾਣ ਲਾਂਗੇ। ਦੇਖੋ ਇੱਧਰ ਆਪਾਂ ਪਲਪ ਸਾਰਾ ਜਿਹੜਾ ਇਹ ਅਲੱਗ ਕਰ ਲਿਆ ਏ, ਇਹਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਿਆ ਏ। ਤੇ ਜਿਹੜੀ ਇਹ ਵਾਲੀ ਆਪਣੇ ਕੋਲ ਗਿੱਟਕਾਂ ਜਿਹੀਆਂ ਨਿਕਲੀਆਂ ਨੇ ਨਾ, ਇਹਨੂੰ ਵੀ ਆਪਾਂ ਇੱਕ ਵਾਰ ਕੜਾਹੀ ਦੇ ਵਿੱਚ ਪਾ ਕੇ ਥੋੜਾ ਜਿਹਾ ਆਪਾਂ ਨਾਰਮਲ ਜਿਹਾ ਪਾਣੀ ਪਾ ਕੇ ਹੱਥਾਂ ਨਾਲ ਮਸਲ ਲਵਾਂਗੇ। ਅੱਧਾ ਕੁ ਗਲਾਸ ਇੱਥੇ ਮੈਂ ਪਾਣੀ ਦਾ ਲਿਆ ਏ ਤੇ ਇਹਨੂੰ ਆਪਾਂ ਇਹਦੇ ਵਿੱਚੋਂ ਨਾ ਹਜੇ ਵੀ ਨਿਕਲ ਜਾਣਾ ਏ, ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਸਲ ਕੇ ਜੋ ਵੀ ਪਲਪ ਜਿਹੜਾ ਆ ਕੱਢ ਲਵਾਂਗੇ। ਤੇ ਜੇ ਦੇਖੋ ਜਿਹੜਾ ਇਹ ਇੱਦਾਂ ਹੱਥਾਂ ਨਾਲ ਮਸਲ ਕੇ ਮੈਂ ਦੁਬਾਰਾ ਇਹਨੂੰ ਉਹ ਕੀਤਾ ਹੈ ਨਾ, ਇਹਨੂੰ ਵੀ ਆਪਾਂ ਉਸੇ ਤਰੀਕੇ ਦੇ ਨਾਲ ਉਸੇ ਡੋਂਗੇ ਦੇ ਵਿੱਚ ਛਾਣ ਲਵਾਂਗੇ। ਇੱਧਰ ਦੇਖੋ ਜੀ ਆਪਾਂ ਉਹਨੂੰ ਵੀ ਛਾਣ ਲਿਆ ਏ, ਇਹ ਕੁਛ ਹੁਣ ਇਸ ਤਰੀਕੇ ਦਾ ਏ। ਹੁਣ ਆਪਾਂ ਚਟਣੀ ਬਣਾਉਣੀ ਸ਼ੁਰੂ ਕਰਦੇ ਹਾਂ। ਇੱਧਰ ਦੇਖੋ ਜੀ ਆਪਾਂ ਰੱਖ ਲਈ ਆ ਕੜਾਹੀ, ਇਹ 'ਚ ਆਪਾਂ ਇੱਕ ਚਮਚ ਜਿਹੜਾ ਆ ਸਰ੍ਹੋਂ ਦਾ ਤੇਲ ਪਾ ਲਿਆ ਏ। ਤੁਸੀਂ ਰਿਫਾਈਨਡ ਆਇਲ ਵੀ ਪਾ ਸਕਦੇ ਹੋ ਤੇ ਆਪਾਂ ਇਹਦੇ ਵਿੱਚ ਸਰ੍ਹੋਂ ਦਾ ਪਾਇਆ ਏ ਤੇਲ। ਇਹਨੂੰ ਆਪਾਂ ਗਰਮ ਹੋਣ ਦੇਵਾਂਗੇ। ਇੱਧਰ ਦੇਖੋ ਤੇਲ ਹੋ ਗਿਆ ਗਰਮ, ਇਹਦੇ ਵਿੱਚ ਆਪਾਂ ਛੋਟੀ ਚਮਚ ਪਾਵਾਂਗੇ ਜੀਰਾ ਤੇ ਨਾਲ ਹੀ ਪਾ ਦੇਵਾਂਗੇ ਜੀ ਆਪਾਂ ਦੋ ਕੁ ਪਿੰਚ ਹਿੰਗ। ਇਸ ਤਰ੍ਹਾਂ ਤੜਕੇ ਵਾਲੀ ਚਟਣੀ ਤੁਸੀਂ ਬਣਾ ਕੇ ਦੇਖਿਓ, ਇਹਦਾ ਜਿਹੜਾ ਟੇਸਟ ਹੈ ਬਿਲਕੁਲ ਆਵੇਗਾ ਜਿਸ ਤਰ੍ਹਾਂ ਆਪਾਂ ਹਲਵਾਈ ਦੀ ਬਣਾਈ ਹੋਈ ਚਟਣੀ ਖਾਂਦੇ ਹੋਈਏ। ਦੇਖੋ ਜੀਰਾ ਥੋੜਾ ਜਿਹਾ ਚਟਕ ਗਿਆ ਏ, ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਇਮਲੀ ਵਾਲਾ ਜਿਹੜਾ ਪਾਣੀ।
ਤੇ ਇੱਥੇ ਜਿਹੜਾ ਸੇਕ ਆਪਾਂ ਮੀਡੀਅਮ ਕਰ ਲਿਆ ਏ ਤੇ ਇਹਦੇ ਵਿੱਚ ਪਾਵਾਂਗੇ ਆਪਾਂ, ਦੇਖੋ ਆਪਾਂ ਸੌ ਗ੍ਰਾਮ ਇਮਲੀ ਲਈ ਸੀ, ਇਹਦੇ ਵਿੱਚੋਂ ਗਿਟਕਾਂ ਨਿਕਲ ਚੁੱਕੀਆਂ ਨੇ ਤੇ ਜਿਹੜਾ ਪਿੱਛੇ ਰਹਿ ਗਿਆ ਸੀ ਨਾ ਉਹੀ ਆ। ਤੇ ਇਹਦੇ ਵਿੱਚ ਆਪਾਂ ਸੌ ਗ੍ਰਾਮ ਹੀ ਪਾਵਾਂਗੇ ਗੁੜ। ਗੁੜ ਮੈਂ ਇੱਦਾਂ ਤੋੜ ਲਿਆ ਸੀਗਾ ਤਾਂ ਜੋ ਜਲਦੀ ਮੈਲਟ ਹੋ ਜਾਵੇ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਦੋ ਚਮਚ ਚੀਨੀ ਦੇ। ਇਹਦੇ ਨਾਲ ਥੋੜ੍ਹੀ ਜਿਹੀ ਨਾ ਚਟਣੀ ਦੇ ਵਿੱਚ ਸ਼ਾਈਨਿੰਗ ਆ ਜਾਂਦੀ ਆ। ਬਾਕੀ ਆਪਾਂ ਗੁੜ ਦਾ ਹੀ ਇਸਤੇਮਾਲ ਕੀਤਾ ਹੈ। ਤੇ ਜੇ ਤੁਸੀਂ ਖੰਡ ਮਤਲਬ ਚੀਨੀ ਪਾਣੀ ਹੈ ਤਾਂ ਤੁਸੀਂ ਚੀਨੀ ਪਾ ਸਕਦੇ ਹੋ ਸੌ ਗ੍ਰਾਮ, ਜੇ ਇਕੱਲਾ ਗੁੜ ਪਾਣਾ ਹੈ ਤਾਂ ਤੁਸੀਂ ਗੁੜ ਪਾ ਸਕਦੇ ਹੋ। ਇਹ ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਚੀਨੀ ਵਾਲੀ ਬਣਾਉਣੀ ਹੈ ਕਿ ਗੁੜ ਵਾਲੀ। ਤੇ ਬਾਕੀ ਜਿਹੜਾ ਚਟਣੀ ਦਾ ਕਲਰ ਹੁੰਦਾ ਹੈ ਉਹ ਗੁੜ ਤੇ ਡਿਪੈਂਡ ਕਰਦਾ ਹੈ। ਜੇ ਜੇਕਰ ਤੁਹਾਡੇ ਜਿਹੜਾ ਗੁੜ ਹੈ ਉਹ ਜ਼ਿਆਦਾ ਡਾਰਕ ਆ ਤਾਂ ਚਟਣੀ ਦਾ ਜਿਹੜਾ ਕਲਰ ਹੈ ਉਹ ਜ਼ਿਆਦਾ ਡਾਰਕ ਆਵੇਗਾ, ਜੇ ਗੁੜ ਦਾ ਕਲਰ ਲਾਈਟ ਆ ਤਾਂ ਚਟਣੀ ਦਾ ਜਿਹੜਾ ਕਲਰ ਆ ਉਹ ਲਾਲੀ ਜਿਹੀ ਪਰ ਆਵੇਗਾ, ਠੀਕ ਹੈ ਜੀ। ਤੇ ਹੁਣ ਆਪਾਂ ਗੁੜ ਨੂੰ ਜਿਹੜਾ ਇਹ ਮੈਲਟ ਕਰਾਂਗੇ। ਜੇਕਰ ਤੁਸੀਂ ਇਹ ਚਟਣੀ ਜਿਹੜੀ ਹੈ ਮਿੱਠੀ ਬਣਾਉਣੀ ਆ ਤਾਂ ਤੁਸੀਂ ਗੁੜ ਦੀ ਕੁਆਂਟੀਟੀ ਥੋੜ੍ਹੀ ਜਿਹੀ ਹੋਰ ਵਧਾ ਸਕਦੇ ਹੋ। ਆਪਾਂ ਖੱਟੀ ਮਿੱਠੀ ਬਣਾਉਣੀ ਆ ਤੇ ਆਪਾਂ ਗੁੜ ਜਿਹੜਾ ਆ ਇਹਦੇ ਵਿੱਚ ਇੰਨਾ ਹੀ ਪਾਇਆ ਹੈ, ਠੀਕ ਹੈ ਜੀ। ਗੁੜ ਇੱਥੇ ਮੈਲਟ ਹੋ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਨਾ ਆਪਾਂ ਇੱਕ ਗਲਾਸ ਭਰ ਕੇ ਪਾਣੀ ਦਾ ਪਾ ਦਾਂਗੇ, ਕਿਉਂਕਿ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਪਕਾਉਣਾ, ਇਹਨੂੰ ਆਪਾਂ ਗਾੜ੍ਹੀ ਕਰਨਾ ਹੈ ਤੇ ਇਹ ਗਾੜ੍ਹੀ ਹੋ ਜੂਗੀ ਉਦੋਂ ਆਪਾਂ ਫਿਰ ਤੁਹਾਨੂੰ ਦਿਖਾਵਾਂਗੇ। ਤੇ ਇਹਨੂੰ ਆਪਾਂ ਇੱਕ ਉਬਾਲ ਆਉਣ ਦੇਵਾਂਗੇ ਪਹਿਲਾਂ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸਪਾਈਸਸ ਪਾਵਾਂਗੇ। ਇੱਥੇ ਨਾ ਇਹਨੂੰ ਉਬਾਲ ਜਿਹਾ ਆ ਗਿਆ ਹੈ ਪਾਣੀ ਪਾਉਣ ਤੋਂ ਬਾਅਦ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਇੱਕ ਛੋਟੀ ਚਮਚ ਕਾਲਾ ਨਮਕ, ਇੱਕ ਛੋਟੀ ਚਮਚ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਸੇਂਦਾ ਨਮਕ, ਮਤਲਬ ਅਸੀਂ ਘਰ ਦੇ ਵਿੱਚ ਸੇਂਦਾ ਨਮਕ ਹੀ ਵਰਤਦੇ ਆ। ਜੇ ਤੁਸੀਂ ਸਾਦਾ ਚਿੱਟਾ ਨਮਕ ਵਰਤਦੇ ਹੋ ਤੁਸੀਂ ਇੱਕ ਚਮਚ ਉਹ ਪਾ ਦਿਓ। ਛੋਟੀ ਚਮਚ ਪਾਵਾਂਗੇ ਜੀ ਆਪਾਂ ਡਰਾਈ ਜਿੰਜਰ ਪਾਊਡਰ, ਇਹਨੂੰ ਸੁੰਡ ਵੀ ਕਹਿੰਦੇ ਆ। ਛੋਟੀ ਚਮਚ ਹੀ ਪਾਵਾਂਗੇ ਇਹਦੇ ਵਿੱਚ ਆਪਾਂ ਭੁੰਨਿਆ ਹੋਇਆ ਜੀਰਾ ਪਾਊਡਰ। ਜੀਰੇ ਨੂੰ ਮੈਂ ਤਵੇ ਦੇ ਉੱਤੇ ਰੋਸਟ ਕਰਕੇ ਫੇਹ ਲਿਆ ਸੀਗਾ। ਛੋਟੀ ਚਮਚ ਹੀ ਪਾਵਾਂਗੇ ਇਹਦੇ ਵਿੱਚ ਆਪਾਂ ਲਾਲ ਮਿਰਚ ਪਾਊਡਰ, ਇਹ ਤਿੱਖੇ ਵਾਲੀ ਲਾਲ ਮਿਰਚ ਪਾਊਡਰ ਹੈ ਜੀ। ਇਹਦੇ ਨਾਲ ਥੋੜ੍ਹਾ ਜਿਹਾ ਜਿਹੜਾ ਸਪਾਈਸੀ ਜਿਹਾ ਵੀ ਮਤਲਬ ਕਿ ਟੇਸਟ ਆਵੇਗਾ। ਤੇ ਨਾ ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਕਰ ਦੇਵਾਂਗੇ ਚੰਗੀ ਤਰ੍ਹਾਂ ਦੇ ਨਾਲ ਮਿਕਸ ਤੇ ਸੇਕ ਕਰ ਦੇਵਾਂਗੇ ਆਪਾਂ, ਮਤਲਬ ਕਿ ਇੱਥੇ ਲੋ ਹੀ ਕੀਤਾ ਹੋਇਆ ਹੈ, ਲੋ ਸੇਕ ਦੇ ਉੱਤੇ ਹੁਣ ਆਪਾਂ ਚਟਣੀ ਨੂੰ ਚੰਗੀ ਤਰ੍ਹਾਂ ਦੇ ਨਾਲ ਪਕਾਵਾਂਗੇ। ਪੰਦਰਾਂ ਵੀਹ ਮਿੰਟ ਲੱਗ ਜਾਣਗੇ ਜੀ, ਇਹ ਚੰਗੀ ਤਰ੍ਹਾਂ ਦੇ ਨਾਲ ਬਣ ਕੇ ਤਿਆਰ ਹੋ ਜੂਗੀ ਤੇ ਨਾਲੇ ਥੋੜ੍ਹੀ ਜਿਹੀ ਗਾੜ੍ਹੀ ਹੋ ਜੂਗੀ, ਠੀਕ ਹੈ ਜੀ। ਤੇ ਆਪਾਂ ਬਣੇ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਹਾਂ। ਆਪਾਂ ਹੁਣ ਇਹਨੂੰ ਪੰਦਰਾਂ ਵੀਹ ਮਿੰਟ ਇੱਦਾਂ ਹੀ ਲੋ ਸੇਕ ਦੇ ਉੱਤੇ ਰੱਖਦੇ ਹਾਂ। ਇੱਥੇ ਦੇਖੋ ਜੀ ਚਟਣੀ ਨੂੰ ਪੱਕਦੇ ਹੋਏ ਦਸ ਮਿੰਟ ਹੋ ਗਏ ਆ, ਇਹ ਥੋੜ੍ਹੀ ਥੋੜ੍ਹੀ ਗਾੜ੍ਹੀ ਹੋਣੀ ਸਟਾਰਟ ਹੋ ਚੁੱਕੀ ਹੈ ਤੇ ਦਸ ਮਿੰਟ ਇਹਨੂੰ ਆਪਾਂ ਹੋਰ ਪਕਾਵਾਂਗੇ। ਤੇ ਜਦੋਂ ਆਪਾਂ ਇਹਦੇ ਵਿੱਚ ਮਸਾਲੇ ਐਡ ਕੀਤੇ ਸੀ ਨਾ, ਉਦੋਂ ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਤੁਸੀਂ ਇਹਦੇ ਵਿੱਚ ਇੱਕ ਜੋ ਛੋਟੀ ਚਮਚ ਜਿਹੜੀ ਹੈ ਗਰਮ ਮਸਾਲੇ ਦਾ ਵੀ ਐਡ ਕਰ ਸਕਦੇ ਹੋ ਅਗਰ ਤੁਹਾਡੇ ਕੋਲ ਹੈਗਾ ਹੈ। ਮੇਰੇ ਕੋਲ ਇਸ ਟਾਈਮ ਘਰੇ ਨਹੀਂ ਸੀ, ਇਸ ਕਰਕੇ ਮੈਂ ਇਹਦੇ ਵਿੱਚ ਗਰਮ ਮਸਾਲਾ ਜਿਹੜਾ ਆ ਐਡ ਨਹੀਂ ਕੀਤਾ। ਅਗਰ ਤੁਹਾਡੇ ਕੋਲ ਹੈਗਾ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਦੇਖੋ ਜੀ ਮੈਂ ਇੱਕ ਚਮਚ ਖੰਡ ਦਾ ਇਹਦੇ ਵਿੱਚ ਹੋਰ ਪਾਇਆ ਸੀ ਤਾਂ ਜੋ ਆਪਾਂ ਆਪਣੀ ਜਿਹੜੀ ਚਟਣੀ ਹੈ ਇਹਦੇ ਵਿੱਚ ਥੋੜ੍ਹੀ ਜਿਹੀ ਸ਼ਾਈਨਿੰਗ ਜਿਹੀ ਹੋਰ ਆ ਜਾਵੇ, ਕਿਉਂਕਿ ਆਪਾਂ ਇਹਦੇ ਵਿੱਚ ਕੋਈ ਵੀ ਆਰਟੀਫਿਸ਼ਲ ਕਲਰ ਨਹੀਂ ਐਡ ਕਰ ਰਹੇ, ਇਸ ਕਰਕੇ ਨਾ ਮੈਂ ਇੱਕ ਚਮਚ ਖੰਡ ਦਾ ਹੋਰ ਪਾਇਆ ਸੀਗਾ ਜੀ। ਤੇ ਇਹਨੂੰ ਆਪਾਂ ਦਸ ਕੁ ਮਿੰਟ ਹੋਰ ਪਕਾ ਲਈਏ, ਉਸ ਤੋਂ ਬਾਅਦ ਆਪਾਂ ਤੁਹਾਨੂੰ ਮਿਲਦੇ ਹਾਂ।
ਲੋ ਜੀ, ਆਪਣੀ ਚਟਣੀ ਨੂੰ ਪੱਕਦੇ ਹੋਏ ਪੂਰੇ ਵੀਹ ਬਾਈ ਮਿੰਟ ਹੋ ਗਏ ਆ। ਤੁਸੀਂ ਦੇਖ ਸਕਦੇ ਹੋ ਚਟਣੀ ਆਪਣੀ ਬਣ ਕੇ ਤਿਆਰ ਹੈ। ਇਸ ਤਰੀਕੇ ਚਮਚ ਦੇ ਉੱਤੇ ਇਹ ਟਿਕਣੀ ਚਾਹੀਦੀ ਹੈ ਜੀ। ਇਦਾਂ ਜਿਹੜੀ ਇਹਦੀ ਨਿਸ਼ਾਨੀ ਹੈ ਜੀ, ਇਦਾਂ ਇਹ ਟਿਕਣੀ ਚਾਹੀਦੀ ਹੈ, ਮਤਲਬ ਪਾਣੀ ਵਾਂਗੂ ਇੱਕਦਮ ਨਹੀਂ ਗਿਰਨੀ ਚਾਹੀਦੀ ਹੈਗੀ। ਇਹ ਦੇਖ ਤੁਸੀਂ ਦੇਖ ਸਕਦੇ ਹੋ, ਅੰਦਾਜ਼ਾ ਲਗਾ ਲਿਓ, ਇਹ ਜਿਹੜੀ ਚਟਣੀ ਹੈ ਬਣ ਕੇ ਤਿਆਰ ਹੋ ਚੁੱਕੀ ਹੈ। ਠੀਕ ਹੈ ਜੀ। ਇੱਥੇ ਕੋਈ ਆਪਾਂ ਇੱਕ ਤਾਰ ਦੀ ਚਾਸ਼ਨੀ ਵਗੈਰਾ ਇਹਦੀ ਨਹੀਂ ਤਿਆਰ ਕਰਨੀ, ਇੱਦਾਂ ਆਪਾਂ ਬਸ ਗਾੜੀ ਗਾੜੀ ਜੀ ਰੱਖਣੀ ਹੈ, ਕਿਉਂਕਿ ਇਹਨੂੰ ਕਰਨਾ ਹੈ ਆਪਾਂ ਨੇ ਸਟੋਰ। ਜੇ ਆਪਾਂ ਇਹਨੂੰ ਹੋਰ ਜ਼ਿਆਦਾ ਗਾੜੀ ਕਰ ਲਿਆ, ਫਿਰ ਇਹਨੇ ਜੰਮ ਜਾਣਾ। ਇੱਥੇ ਦੇਖੋ, ਆਪਾਂ ਹੁਣ ਗੈਸ ਕਰ ਦੇਵਾਂਗੇ ਜੀ ਬੰਦ, ਤੇ ਇਹਨੇ ਠੰਡਾ ਹੋਣ ਤੋਂ ਬਾਅਦ ਥੋੜੀ ਜਿਹੀ ਗਾੜੀ ਹੋਰ ਹੋ ਜਾਣਾ। ਠੀਕ ਹੈ ਜੀ। ਤੇ ਬਹੁਤ ਵਧੀਆ ਚਟਣੀ ਜਿਹੜੀ ਆਪਣੀ ਬਣ ਕੇ ਤਿਆਰ ਹੋਈ ਹੈ। ਤੁਸੀਂ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ। ਇਹਨੂੰ ਦਹੀਂ ਭੱਲੇ ਨਾਲ, ਸਮੋਸਿਆਂ ਦੇ ਨਾਲ, ਆਲੂ ਟਿੱਕੀ ਚਾਟ, ਮਤਲਬ ਕਿ ਕੋਈ ਵੀ ਚਾਟ ਹੈ ਜਿਹੜੀ ਤੁਸੀਂ ਉਹਦੇ ਨਾਲ ਇਹਨੂੰ ਖਾ ਸਕਦੇ ਹੋ। ਇਹ ਚਾਟ ਨੂੰ ਜਿਹੜੀ ਹੈ ਚਾਰ ਚੰਦ ਲਗਾ ਦਿੰਦੀ ਹੈ। ਇਸ ਤਰ੍ਹਾਂ ਦੀ ਇਹ ਚਟਣੀ ਜਿਹੜੀ ਬਣ ਕੇ ਤਿਆਰ ਹੋਈ ਆ, ਤੇ ਬਹੁਤ ਵਧੀਆ ਇਹਦੇ ਵਿੱਚੋਂ ਖੁਸ਼ਬੂ ਵੀ ਆ ਰਹੀ ਹੈ, ਤੇ ਬਹੁਤ ਵਧੀਆ ਜਿਹੜੀ ਹੈ ਬਣ ਕੇ ਤਿਆਰ ਹੁੰਦੀ ਹੈ। ਅੱਗੇ ਵੀ ਅਸੀਂ ਇਸ ਤਰ੍ਹਾਂ ਹੀ ਬਣਾਉਂਦੇ ਆ ਜੀ, ਤੁਸੀਂ ਵੀ ਜ਼ਰੂਰ ਟਰਾਈ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ। ਇਹਨੂੰ ਦੇਖੋ ਜੀ, ਹੁਣ ਮੈਂ ਠੰਡਾ ਹੋਣ ਤੋਂ ਬਾਅਦ ਕਿਸੇ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਫਰਿੱਜ ਵਿੱਚ ਰੱਖ ਦਾਂਗੀ। ਮਤਲਬ ਕਿ ਠੰਡਾ ਕਰਕੇ ਹੀ ਆਪਾਂ ਫਰਿੱਜ ਵਿੱਚ ਰੱਖਣਾ ਹੈ, ਪਹਿਲਾਂ ਨਹੀਂ ਰੱਖਣਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਫਰਿੱਜ 'ਚ ਰੱਖ ਦਾਂਗੇ ਤੇ ਇਹਨੂੰ ਆਪਾਂ ਛੇ ਮਹੀਨੇ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਇਦਾਂ ਬਣੀ ਹੋਈ ਚਟਣੀ ਜਿਹੜੀ ਹੈ ਕਦੇ ਵੀ ਖਰਾਬ ਨਹੀਂ ਹੁੰਦੀ ਹੈਗੀ। ਤੁਸੀਂ ਜ਼ਰੂਰ ਜ਼ਰੂਰ ਬਣਾ ਕੇ ਦੇਖਣਾ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਚੰਗੀ ਲੱਗੀ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।